ਕਹਿੰਦੇ ਖੂਨ 'ਚ ਗਠੀਆ ਚਲਾ ਗਿਆ, ਉਹ ਗਠੀਆ ਵੀ ਚਾਰ ਮਹੀਨਿਆਂ ਦੇ ਵਿੱਚ ਇਹਦੇ ਨਾਲ ਠੀਕ ਹੋ ਜਾਂਦਾ। ਔਰ ਕੀ ਪਾਇਆ ਵਾ, ਉਹਦੇ ਜ਼ਿੰਮੇਦਾਰ ਅਸੀਂ ਖੁਦ ਹਾਂ, ਸੌ ਪਰਸੈਂਟ ਦਵਾਈ ਸਾਡੀ ਤੇ ਜ਼ਿੰਮੇਵਾਰੀ ਵੀ ਸਾਡੀ।
ਪੰਦਰਾਂ ਦਿਨਾਂ 'ਚ ਫਰਕ ਪਤਾ।
ਪੰਦਰਾਂ ਦਿਨਾਂ ਦੇ ਵਿੱਚ ਫਰਕ ਆ ਗਿਆ।
ਬਿਲਕੁਲ।
ਬਵਾਸੀਰ ਤਾਂ ਬਿਲਕੁਲ ਖਤਮ ਹੋ ਗਈ।
ਬਵਾਸੀਰ ਖਤਮ ਹੋ- ਅੱਛਾ ਜੀ।
ਹਾਂ, ਬਿਲਕੁਲ, ਬਹੁਤ ਤਕਲੀਫ ਹੁੰਦੀ ਸੀ।
ਹਾਂ, ਮੈਂ ਇੱਥੇ ਰੋਂਦੀ ਆਈ ਸੀ।
ਪੰਦਰਾਂ ਦਿਨਾਂ ਦੇ ਵਿੱਚ ਟ੍ਰੈਂਗਲੋਸਾਈਡ ਦਾ ਟੈਸਟ ਕਰਵਾ ਲਿਓ, ਨੱਬੇ ਪਰਸੈਂਟ ਤੱਕ ਟ੍ਰੈਂਗਲੋਸਾਈਡ ਨਾਰਮਲਾਈਜ਼ ਹੋ ਚੁੱਕੇ ਹੋਣਗੇ ਜਾਂ ਸੌ ਪਰਸੈਂਟ ਹੋ ਚੁੱਕੇ ਹੋਣਗੇ। ਹਾਰਟ ਅਟੈਕ ਦੇ ਡਰ ਤੋਂ ਸਦਾ ਲਈ ਛੁਟਕਾਰਾ ਪਾਇਆ ਜਾ ਸਕਦਾ। ਲੀਵਰ ਤੁਹਾਡੇ ਫੈਟੀ ਨੇ ਤੁਸੀਂ ਉਹਦੇ 'ਚ ਪਾ ਰਹੇ ਹੋ ਦੇਸੀ ਘਿਓ, ਉਹ ਉਹਨੂੰ ਡਾਈਜੈਸਟ ਕਰਨ ਦੇ ਲਾਇਕ ਹੀ ਨਹੀਂ, ਉਹ ਮਸ਼ੀਨਰੀ ਚੱਲਣ ਦੇ ਲਾਇਕ ਹੀ ਨਹੀਂ ਹੈਗੀ।
ਜੀ, ਹੂੰ
ਅਸੀਂ ਇੱਕ ਲਿਕੁਇਡ ਤਿਆਰ ਕੀਤਾ ਵਾ ਜਿਹੜਾ ਸਵੇਰੇ ਖਾਲੀ ਪੇਟ ਲੈਣਾ ਹੁੰਦਾ, ਤੀਹ ਤੋਂ ਪੈਂਤੀ ਐਮ ਐਲ, ਉਹਦੇ ਨਾਲ ਲੀਵਰ ਬਿਲਕੁਲ ਫਿੱਟ ਹੋ ਜਾਂਦਾ।
ਫੈਟੀ ਲੀਵਰ ਸੀਗਾ।
ਅੱਛਾ, ਫੈਟੀ ਲਿਵਰ।
ਹਾਂਜੀ।
ਠੀਕ ਹੈ।
ਤੇ ਆਪਣੇ ਪਿੱਤੇ 'ਚ ਪੱਥਰੀਆਂ ਸੀਗੀਆਂ।
ਅੱਛਾ ਜੀ।
ਤੇ ਗੁਰਦੇ 'ਚ ਰਸੌਲੀਆਂ ਸੀਗੀਆਂ। ਵੀ ਮੇਰੀ ਕਾਫੀ ਬਿਮਾਰੀਆਂ ਠੀਕ ਹੋ ਗਈਆਂ।
ਕੋਲੇਸਟ੍ਰੋਲ ਤੁਹਾਡਾ ਮਹੀਨੇ ਦੇ ਵਿੱਚ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਹੈ, ਪੰਜਾਂ ਸੱਤਾਂ ਦਿਨਾਂ ਵਿੱਚ ਹੀ ਰਿਜ਼ਲਟ ਆਣੇ ਸ਼ੁਰੂ ਹੋ ਜਾਣੇ, ਤੁਹਾਡੀ ਘਬਰਾਹਟ ਖਤਮ ਹੋ ਜਾਣੀ।
ਅੱਛਾ।
ਤੋਂ ਗੰਭੀਰ ਬਿਮਾਰੀ ਜਿਹੜੀ ਉਹਨੂੰ ਕਹਿੰਦੇ ਭਗੰਦਰ, ਫਿਸਟੂਲਾ, ਕੈਂਸਰ ਦੇ ਬਰਾਬਰ ਇਹਨੂੰ ਤੁਲਨਾ ਦਿੱਤੀ ਗਈ ਹੈ। ਅਸੀਂ ਦਸ ਦਿਨਾਂ ਦੀ ਦਵਾਈ ਦਾ ਇੱਕ ਸੈੱਟ ਬਣਾ ਕੇ ਦਿੰਨੇ ਆ, ਇਹਦੇ 'ਚ ਅਸੀਂ ਇਹਦਾ ਇਲਾਜ ਕਰਦੇ ਹਾਂ ਔਰ ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਵਧੀਆ ਰਿਜ਼ਲਟ ਨੇ ਪ੍ਰਮਾਤਮਾ ਦੀ ਦਇਆ ਦੇ ਨਾਲ।
ਹਾਂਜੀ, ਹਾਂਜੀ।
ਆਈਬੀਐਸ ਦੀ ਦਵਾਈ ਜਿਹਨੂੰ ਆਪਾਂ ਸੰਗਰੈਣੀ ਕਹਿੰਦੇ ਆ, ਪਹਿਲੀ ਡੋਜ਼ ਦੇ ਨਾਲ ਹੀ ਪੰਜਾਹ ਪਰਸੈਂਟ ਸੰਗਰੈਣੀ ਠੀਕ ਹੋ ਜਾਂਦੀ ਹੈ।
ਅੱਜ ਕੱਲ੍ਹ ਦਾ ਜਿਹੜਾ ਲਾਈਫ ਸਟਾਈਲ ਹੈ, ਉਹ ਲਾਈਫ ਸਟਾਈਲ ਦੇਖਦੇ ਹੋਏ ਅਸੀਂ ਇੰਨੀ ਜ਼ਿਆਦਾ ਬਿਜ਼ੀ ਹੋ ਚੁੱਕੇ ਹਾਂ ਕਿ ਅਸੀਂ ਆਪਣੇ ਖਾਣ ਪੀਣ ਨੂੰ ਹੀ ਭੁੱਲ ਚੁੱਕੇ ਹਾਂ। ਅਸੀਂ ਕੁਝ ਵੀ ਅਨਸ਼ਨ ਖਾਂਦੇ ਹਾਂ, ਗੰਦਮੰਦ ਖਾਂਦੇ ਹਾਂ, ਜਿਹਦੇ ਕਾਰਨ ਹੁੰਦੀਆਂ ਨੇ ਬਹੁਤ ਹੀ ਵੱਡੀਆਂ ਵੱਡੀਆਂ ਬਿਮਾਰੀਆਂ। ਸਤਿ ਸ਼੍ਰੀ ਅਕਾਲ, ਮੈਂ ਸੇਵੀ ਕਲਿਆਣ। ਜੇ ਅਸੀਂ ਗੱਲ ਕਰੀਏ ਬਿਮਾਰੀਆਂ ਦੀਆਂ ਤੇ ਉਹਦੀ ਮੇਨ ਜੜ ਜਿਹੜੀ ਹੁੰਦੀ ਹੈ, ਉਹ ਹੁੰਦਾ ਸਾਡਾ ਖਾਣ ਪੀਣ, ਜਿਹਨੂੰ ਅਸੀਂ ਭੁੱਲ ਚੁੱਕੇ ਹਾਂ। ਆਪਣਾ ਘਰ ਦਾ ਨਹੀਂ ਖਾਂਦੇ, ਬਾਹਰ ਦਾ ਖਾਂਦੇ ਹਾਂ, ਫਾਸਟ ਫੂਡ ਖਾਂਦੇ ਹਾਂ, ਕੁਝ ਵੀ ਖਾਂਦੇ ਹਾਂ, ਜਿਹਦੇ ਕਾਰਨ ਕੀ ਹੁੰਦਾ ਹੈ ਕਿ ਸਾਡਾ ਜਿਹੜਾ ਕੋਲੇਸਟ੍ਰੋਲ ਹੈ ਉਹ ਬਿਮਾਰੀ ਲੱਗ ਜਾਂਦੀ ਹੈ, ਸਾਡੀ ਕੋਲੇਸਟ੍ਰੋਲ ਦੀ ਬਿਮਾਰੀ ਲੱਗ ਜਾਂਦੀ ਹੈ, ਸਾਨੂੰ ਸਾਡਾ ਖੂਨ ਗਾੜਾ ਹੋ ਜਾਂਦਾ ਹੈ। ਔਰ ਉਹਦੇ ਨਾਲ ਹੁੰਦਾ ਕੀ ਹੈ, ਸਾਨੂੰ ਲੰਬੀ ਲੰਬੀ ਦੇਰ ਤੱਕ ਜਿਹੜੀ ਕਿ ਗੋਲੀਆਂ ਖਾਣੀਆਂ ਪੈਂਦੀਆਂ ਕਿ ਤੁਹਾਡਾ ਜਿਹੜਾ ਖੂਨ ਹੈ ਪਤਲਾ ਰਵੇ ਤੇ ਤੁ- ਤੁਹਾਨੂੰ ਜਿਹੜੀ ਹਾਰਟ ਦੀ ਪ੍ਰੋਬਲਮ ਨਾ ਹੋਵੇ, ਕਿਉਂਕਿ ਕੋਲੇਸਟ੍ਰੋਲ ਦੇ ਨਾਲ ਹੀ ਹਾਰਟ ਦੀ ਪ੍ਰੋਬਲਮ ਵੀ ਵੱਧਦੀ ਹੈ। ਮੈਂ ਅੱਜ ਆਈ ਹਾਂ ਮੁੱਲਾਪੁਰ ਪੁਨਰ ਜੀਵਨ ਆਯੁਰਵੇਦ। ਮੇਰੇ ਨਾਲ ਡਾਕਟਰ ਨੇ ਤੇ ਸਾਨੂੰ ਦੱਸਣਗੇ ਕਿ ਸਭ ਨੂੰ ਇੱਕ ਗੱਲ ਤਾਂ ਪਤਾ ਹੈ, ਜਿਹੜਾ ਕੋਲੇਸਟ੍ਰੋਲ ਹੁੰਦਾ ਉਹ ਫਾਸਟ ਫੂਡ ਨਾਲ ਹੁੰਦਾ ਹੈ, ਲੇਕਿਨ ਉਹਦੇ ਹੋਰ ਕੀ ਕਾਰਨ ਹੈ ਅਸੀਂ ਉਹ ਵੀ ਪੁੱਛਾਂਗੇ ਤੇ ਆਯੁਰਵੇਦ ਇਹਦਾ ਕੀ ਰਿਜ਼ਲਟ ਹੈ, ਇਹ ਬਿਮਾਰੀ ਦਾ ਕੀ ਰਿਜ਼ਲਟ ਦਿੰਦਾ ਆਯੁਰਵੇਦ, ਇਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਜੀ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ ਪੁਨਰਜੀਵਨ ਆਯੁਰਵੇਦ ਦਵਾਖਾਨੇ ਤੇ।
thank you sir.
ਦੂਜੀ ਗੱਲ, ਅੱਜ ਕੱਲ ਬਹੁਤ ਚਰਚਾ ਦਾ ਵਿਸ਼ਾ ਵਾ ਗਲਤ ਖਾਣ ਪੀਣ।
ਗਲਤ ਖਾਣ ਪੀਣ।
ਗਲਤ ਖਾਣ ਪੀਣ ਦੇ ਨਾਲ ਨਾਲ ਮੈਂ ਇੱਕ ਹੋਰ ਇਹਦੇ ਵਿੱਚ ਐਡੀਸ਼ਨ ਕਰਨਾ ਚਾਹੂੰਗਾ, ਸਹੀ ਖਾਣ ਪੀਣ ਨੂੰ ਵੀ ਸਹੀ ਤਰੀਕੇ ਨਾਲ ਨਾ ਖਾਣਾ ਵੀ ਇੱਕ ਗਲਤ ਖਾਣ ਪੀਣ ਹੈ।
ਅ, ਮੈਂ ਸਮਝੀ ਨਹੀਂ, ਮਤਲਬ ਸਾਨੂੰ ਅਸ- ਪੂਰੀ ਤਰ੍ਹਾਂ ਸਮਝਾਓ।
ਜਿਸ ਤਰ੍ਹਾਂ ਕਿ ਡਰਾਈ ਫਰੂਟਸ ਬਹੁਤ ਵਧੀਆ ਨੇ, ਅੱਛੇ ਨੇ ਬਾਡੀ ਲਈ, ਦੇਸੀ ਘਿਓ ਬਹੁਤ ਵਧੀਆ ਬਾਡੀ ਦੇ ਲਈ, ਦੁੱਧ ਘਿਓ ਬਹੁਤ ਵਧੀਆ ਵਾ।
ਅੱਛਾ, ਹਾਂ,
ਬਟ ਕੀ ਤੁਸੀਂ ਇੱਕ ਜਿੱਦਾਂ ਇੱਕ ਗੰਨੇ ਵਾਲੀ ਮਸ਼ੀਨ ਹੁੰਦੀ ਹੈ ਨਾ, ਤੁਸੀਂ ਦੇਖੀ ਚੱਲਦੀ ਹੈ, ਗੰਨੇ ਵਾਲੀ ਮਸ਼ੀਨ ਦੇ ਵਿੱਚ ਕਪੈਸਿਟੀ ਹੈਗੀ ਹੈ ਚਾਰ ਗੰਨੇ ਪੈਣ ਦੀ ਪਰ ਆਪਾਂ ਉਹਦੇ ਵਿੱਚ ਵੀਹ ਗੰਨੇ ਪਾ ਦਾਂਗੇ ਤਾਂ ਕੀ ਹੁੰਦਾ ਕਿ ਉਹ ਫਸ ਜਾਂਦੀ ਹੈ ਨਾ, ਥੱਕ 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 ਕਰਦੀ ਹੈ।
ਜੀ, ਹਾਂਜੀ।
ਲੀਵਰ ਤੁਹਾਡੇ ਫੈਟੀ ਨੇ ਤੁਸੀਂ ਉਹਦੇ 'ਚ ਪਾ ਰਹੇ ਹੋ ਦੇਸੀ ਘਿਓ, ਉਹ ਉਹਨੂੰ ਡਾਈਜੈਸਟ ਕਰਨ ਦੇ ਲਾਇਕ ਹੀ ਨਹੀਂ, ਉਹ ਮਸ਼ੀਨਰੀ ਚੱਲਣ ਦੇ ਲਾਇਕ ਹੀ ਨਹੀਂ ਹੈਗੀ, ਤਾਂ ਉਹ ਸਹੀ ਖਾਣ ਪੀਣ ਵੀ ਤੁਹਾਡੇ ਟੌਕਸਿਨ ਹੀ ਬਣਾਊਗਾ, ਤੁਹਾਡੇ ਬੀਪੀ ਵਧਾਊਗਾ, ਤੁਹਾਡਾ ਕੋਲੇਸਟ੍ਰੋਲ ਵਧਾਊਗਾ।
ਜੀ, ਬਿਲਕੁਲ ਸਹੀ ਕਹਿ ਰਹੇ। ਮਤਲਬ ਕਿ ਸਾਨੂੰ ਜਿਹੜਾ ਬਦਾਮ, ਘਿਓ, ਮੱਖਣ, ਇਹ ਸਭ ਅਸੀਂ ਆਪਣੇ ਘਰ ਖਾਂਦੇ ਆ, ਇਹ ਵੀ ਘਟਾ ਦਈਏ ਜਾਂ ਬੰਦ ਹੀ ਕਰ ਦਈਏ?
ਨਹੀਂ, ਪਹਿਲਾਂ ਤੁਸੀਂ ਉਹ ਉਹਦੇ ਨਾਲ ਆਪਣੇ ਲੀਵਰ ਨੂੰ ਸਹੀ ਕਰੋ।
ਠੀਕ ਹੈ।
ਤੁਸੀਂ ਅ, ਕੱਚੀ ਲੱਸੀ ਦੀ ਵਰਤੋਂ ਕਰ ਸਕਦੇ ਹੋ, ਪਾਣੀ ਦੇ ਵਿੱਚ ਦੁੱਧ ਪਾ ਕੇ ਯੂਜ਼ ਕਰ ਸਕਦੇ ਹੋ। ਇਦਾਂ ਕਈ ਰੈਮਡੀਜ਼ ਨੇ, ਨਾਰੀਅਲ ਪਾਣੀ ਦਾ ਯੂਜ਼ ਕਰਨਾ।
ਜੀ।
ਤੁਸੀਂ ਪਹਿਲਾਂ ਆਪਣੇ ਲੀਵਰ ਨੂੰ ਫਿੱਟ ਕਰੋ ਕਿ ਜਿਹਨੇ ਉਹਦੇ ਜੂਸਿਸ ਕੱਢਣੇ ਆ, ਜਿਹਨੇ ਉਸ ਡਾਈਟ ਨੂੰ ਪਚਾਣਾ ਵਾ।
ਜੀ
ਤੁਹਾਡਾ ਪਾਚਨ ਸਹੀ ਹੋ ਜਾਏਗਾ ਤਾਂ ਇਹ ਚੀਜ਼ਾਂ ਪਚਣ ਲੱਗ ਜਾਣਗੀਆਂ, ਇਹੀ ਚੀਜ਼ਾਂ ਪੋਜ਼ਿਟਿਵ ਹੋ ਜਾਣੀਆਂ ਤੁਹਾਡੀਆਂ। ਫਾਸਟ ਫੂਡ ਵੀ ਪਚਣੇ ਸ਼ੁਰੂ ਹੋ ਜਾਣੇ ਆ। ਬਸ ਫਾਸਟ ਫੂਡ ਦੇ ਵਿੱਚ ਕੈਮੀਕਲ ਪੈਣ ਦੇ ਨਾਲ ਜਿਹੜਾ ਉਹਨੂੰ ਫਾਸਟ ਤਿਆਰ ਕਰਨ ਦੇ ਵਿੱਚ ਆ, ਉਹ ਇੱਕ ਡੇਂਜਰਸ ਇੱਕ ਚੀਜ਼ ਆ, ਜਿਹੜੀ ਟੌਕਸਿਨ ਆ, ਜਿਹੜੀ ਬਾਡੀ ਦੇ ਵਿੱਚ ਜਾ ਕੇ ਜ਼ਿਆਦਾ ਖਰਾਬ ਕਰਦੀ ਹੈ।
ਜੀ। ਜੀ ਡਾਕਟਰ, ਜਿਹੜਾ ਆਪਾਂ ਫਾਸਟ ਫੂਡ ਦੀ ਅਗਰ ਗੱਲ ਕਰੀਏ ਤੇ ਇਹ ਫਾਸਟ ਫੂਡ ਸਾਨੂੰ ਕਿੰਨਾ ਮਤਲਬ ਲੈਣਾ ਚਾਹੀਦਾ ਵਾ, ਕਿੰਨਾ ਇਨਟੇਕ ਕਰਨਾ ਚਾਹੀਦਾ ਸਾਨੂੰ?
ਫਾਸਟ ਫੂਡ ਤਾਂ ਵੈਸੇ ਲੈਣਾ ਹੀ ਨਹੀਂ ਚਾਹੀਦਾ, ਪਰ ਫਿਰ ਵੀ ਅਸੀਂ ਕਹਿੰਦੇ ਬਾਡੀ ਇਮਿਊਨ ਰਵੇ, ਤੁਹਾਨੂੰ ਐਮਰਜੈਂਸੀ ਕਿਤੇ ਖਾਣਾ ਵੀ ਪੈ ਗਿਆ ਤਾਂ ਤੁਸੀਂ ਵੋਮਿਟ ਨਾ ਕਰ ਦਵੋ, ਤਾਂ ਮਹੀਨੇ 'ਚ ਇੱਕ ਦੋ ਵਾਰ ਤੁਸੀਂ ਖਾ ਸਕਦੇ ਹੋ ਉਹਨੂੰ।
ਹਾਂ। ਜੀ। ਜੀ।
ਨਾਲ ਪ੍ਰੋਪਰ ਡੀਟੌਕਸੀਫਿਕੇਸ਼ਨ ਉਹਦੇ ਨਾਲ ਕਰਨੀ ਆਪਾਂ, ਜਿੱਦਾਂ ਸੈਲਡ ਯੂਜ਼ ਕਰ ਲਿਆ, ਕੋਈ ਚੀਜ਼ ਖਾ ਲਈ ਤਾਂ ਇੱਕ ਪਲੇਟ ਸੈਲਡ ਦੀ ਲੈ ਲਓ ਨਾਲ ਤੁਸੀਂ।
ਜੀ। ਜੀ।
ਇਸ ਤਰ੍ਹਾਂ ਕਰਕੇ ਘਰੇਲੂ ਰੈਮਡੀਆਂ ਯੂਜ਼ ਕਰਕੇ ਵੀ ਆਪਾਂ ਉਹਨੂੰ ਬੈਲੈਂਸ ਕਰ ਸਕਦੇ ਹਾਂ।
ਜੀ, ਜਿੱਦਾਂ ਨਾਰਮਲ ਹਰ ਬੰਦੇ ਨੂੰ ਪਤਾ ਵਾ ਕਿ ਫਾਸਟ ਫੂਡ ਖਾਣ ਦੇ ਨਾਲ ਹੀ ਕੋਲੇਸਟ੍ਰੋਲ ਵੱਧਦਾ ਵਾ, ਤੇ ਕੋਲੇਸਟ੍ਰੋਲ ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਕਿ ਆ ਜਾਂਦੀਆਂ ਵਾ?
ਦੇਖੋ, ਕੋਲੇਸਟ੍ਰੋਲ ਦੇ ਨਾਲ ਤਾਂ ਬੀਪੀ ਦੇ ਵਿੱਚ ਹਾਈਪ ਆ ਜਾਣਾ ਜਾਂ ਵੱਧ ਜਾਣਾ ਜਾਂ ਘਟਣਾ ਸ਼ੁਰੂ ਹੋ ਜਾਣਾ।
ਅੱਛਾ।
ਇਸ ਤੋਂ ਇਲਾਵਾ ਟ੍ਰੈਂਗਲੋਸਾਈਟ ਹੁੰਦੇ ਨੇ ਜੀ ਇੱਕ।
ਇਹਦਾ ਕੀ ਮਤਲਬ?
ਟ੍ਰੈਂਗਲੋਸਾਈਟ ਇਹ ਵੀ ਇੱਕ ਲਿਪਿਡ ਹੀ ਹੈ, ਇਹ ਵੀ ਇੱਕ ਗਾੜਾਪਨ, ਜਾਨੀ ਖੂਨ ਦੇ ਵਿੱਚ ਗਾੜੇਪਨਾ ਨੂੰ ਹੀ ਕਿਹਾ ਜਾਂਦਾ ਵਾ।
ਅੱਛਾ। ਹਾਂਜੀ ਹਾਂਜੀ ਹੈ।
ਲਿਪਿਡਸ, ਉਹ ਲਿਪਿਡ, ਕੋਲੇਸਟ੍ਰੋਲ ਵੀ ਇੱਕ ਲਿਪਿਡ ਆ ਅ, ਤੇ ਟ੍ਰੈਂਗਲੋਸਾਈਟ ਵੀ ਇੱਕ ਲਿਪਿਡ। ਟ੍ਰੈਂਗਲੋਸਾਈਟ ਸਿੱਧੇ ਤੌਰ ਦੇ ਵਿੱਚ ਹਾਰਟ ਦੀ ਹਰੇਕ ਬਿਮਾਰੀ ਦੇ ਲਈ ਜ਼ਿੰਮੇਦਾਰ ਆ।
ਅੱਛਾ।
ਔਰ ਇਹ ਸਾਰੀਆਂ ਚੀਜ਼ਾਂ, ਇਹ ਨਹੀਂ ਕਿ ਟ੍ਰੈਂਗਲੋਸਾਈਟ ਹੋਣਾ ਨਹੀਂ ਚਾਹੀਦਾ, ਕੋਲੇਸਟ੍ਰੋਲ ਹੋਣਾ ਨਹੀਂ ਚਾਹੀਦਾ, ਹੋਣਾ ਚਾਹੀਦਾ, ਪਰ ਉਹਦੀ ਇੱਕ ਮਾਤਰਾ ਨਿਸ਼ਚਿਤ ਆ, ਉਹ ਓਨਾ ਕੀ ਰਹਿਣਾ ਚਾਹੀਦਾ। ਜਦੋਂ ਇਹ ਵੱਧ ਜਾਂਦਾ, ਜ਼ਰੂਰਤ ਤੋਂ ਜ਼ਿਆਦਾ ਵੱਧ ਜਾਂਦਾ ਵਾ, ਉਦੋਂ ਉਹ ਹਾਰਟ ਅਟੈਕ, ਬਲੋਕੇਜ ਆਣੀ, ਸਟੰਟ ਪੈਣ ਤੱਕ ਚਲੇ ਜਾਣਾ, ਇਹ ਚੀਜ਼ਾਂ ਦੀ ਪ੍ਰੋਬਲਮ ਟ੍ਰੈਂਗਲੋਸਾਈਟ ਦੇ ਵਧਣ ਕਰਕੇ ਆ।
ਬਿਲਕੁਲ। ਬਿਲਕੁਲ, ਬਿਲਕੁਲ। ਹਾਂ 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 ਕਿਉਂਕਿ ਮੇਰੇ ਮਮ ਨੂੰ ਵੀ ਹੈਗੀ ਹੈ ਇਹੀ ਕੋਲੇਸਟ੍ਰੋਲ ਦੀ ਬਿਮਾਰੀ। ਉਹਨਾਂ ਨੂੰ ਨਾ ਅ, ਗੋਲੀ ਲੱਗੀ ਹੋਈ ਹੈ ਜਿਹੜੀ ਕਿ ਰੋਜ਼ ਉਹਨਾਂ ਨੂੰ ਖਾਣੀ ਪੈਂਦੀ ਹੈ। ਤੇ ਆਯੁਰਵੇਦ ਕਿੰਨਾ ਦੇਰ ਤੱਕ ਦਵਾਈ ਖਾਣੀ ਪੈਂਦੀ ਹੈ ਜਿਹੜੀ ਕਿ ਕੋਲੇਸਟ੍ਰੋਲ ਬਿਲਕੁਲ ਠੀਕ ਹੋ?
ਦੇਖੋ ਜੀ, ਆਯੁਰਵੇਦ ਸਭ ਤੋਂ ਪਹਿਲਾਂ ਤਾਂ ਜਿਹੜੀ ਗੋਲੀ ਸਾਰੀ ਉਮਰ ਖਾਣੀ ਪਵੇ ਉਹਨੂੰ ਦਵਾਈ ਹੀ ਨਹੀਂ ਮੰਨਦਾ।
ਹੂੰ
ਦਵਾਈ ਦਾ ਮਤਲਬ ਹੁੰਦਾ ਕਿ ਦਵਾਈ ਕਿਸੇ ਸਪੈਸੀਫਿਕ ਪੀਰੀਅਡ ਲਈ ਖਾਧੀ ਜਾਵੇ ਤੇ ਬਾਡੀ ਆਪਣੀ ਨੇਚਰਲ ਫਾਰਮ ਦੇ ਵਿੱਚ ਵਾਪਸ ਆ ਜਾਵੇ, ਤਾਂ ਉਹ ਦਵਾਈ ਤੋਂ ਐਗਜ਼ਿਟ ਮਾਰੇ, ਈਵਨ ਕਿ ਚਾਹੇ ਉਹ ਆਯੁਰਵੈਦਿਕ ਦਵਾਈ ਵੀ ਹੈ, ਤਾਂ ਕੁਝ ਦੇਰ ਬਾਅਦ ਬਾਡੀ ਫਿਟ ਹੋਣੀ ਚਾਹੀਦੀ ਹੈ ਔਰ ਦਵਾਈ ਤੋਂ ਐਗਜ਼ਿਟ।
ਮਤਲਬ ਆਯੁਰਵੇਦ ਵੀ ਬੰਦ ਕਰ ਦੇਣਾ ਚਾਹੀਦਾ।
ਬੰਦ ਕਰ ਦੇਣਾ ਚਾਹੀਦਾ।
ਠੀਕ ਹੈ, ਠੀਕ ਹੈ।
ਇਸ ਤੋਂ ਇਲਾਵਾ ਕੋਲੇਸਟ੍ਰੋਲ ਜਿਹੜਾ ਕੱਲੇ ਹਾਰਟ ਦੇ ਲਈ ਜਾਂ ਤੁਹਾਡੀ ਧੜਕਣ ਵਧਣ ਦੇ ਲਈ ਜਾਂ ਤੁਹਾਡੀ ਘਬਰਾਹਟ ਦੇ ਲਈ ਜ਼ਿੰਮੇਦਾਰ ਨਹੀਂ। ਜਿਸ ਪਰਸਨ ਨੂੰ ਕੋਲੇਸਟ੍ਰੋਲ ਆ, ਤਾਂ ਜੇਕਰ ਉਹਨੂੰ ਜੀਵੀ ਸਟੋਨ ਆ, ਉਹਦੇ ਲਈ ਵੀ ਜ਼ਿੰਮੇਦਾਰ ਆ ਉਹ।
ਜੀ
ਜੇਕਰ ਉਹਨੂੰ ਭਗੰਦਰ ਫਿਸਟੂਲਾ ਟਰੈਕ ਹੈਗਾ ਖਰਾਬ, ਉਹ ਵੀ ਜਿਹੜੇ ਅਰਸ਼ ਰੋਗ ਨੇ, ਉਹਦੇ ਲਈ ਵੀ ਕੋਲੇਸਟ੍ਰੋਲ ਜ਼ਿੰਮੇਦਾਰ ਆ। ਮਤਲਬ ਜਿਸ ਤਰ੍ਹਾਂ ਇੱਕ ਆਪਾਂ ਲੀਵਰ ਨੂੰ ਕਹਿੰਦੇ ਆ ਨਾ ਕਿ ਲੀਵਰ ਇੱਕ ਮੇਨ ਚੀਜ਼ ਆ, ਤਾਂ ਉਸੇ ਤਰ੍ਹਾਂ ਖੂਨ ਦੇ ਵਿੱਚ ਕੋਲੇਸਟ੍ਰੋਲ ਤੁਹਾਡੀ ਹਰੇਕ ਬਿਮਾਰੀ ਦੀ ਜੜ ਬਣ ਸਕਦਾ ਜੀ।
ਜੀ ਅੱਛਾ ਜੀ, ਕੋਲੇਸਟ੍ਰੋਲ ਦੇ ਨਾਲ ਮਤਲਬ ਕਿ ਕਿੰਨੀਆਂ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਵਾ।
ਇਸ ਤੋਂ ਇਲਾਵਾ ਡਿਪਰੈਸ਼ਨ, ਨੀਂਦ ਨਾ ਆਉਣਾ, ਇਹ ਵੀ ਇਹਦੇ ਨਾਲ ਜ਼ਿੰਮੇਦਾਰ ਹੈ।
ਅੱਛਾ, ਅੱਛਾ, ਅੱਛਾ।
ਕੋਈ ਚੀਜ਼ ਐਸੀ ਹੈ ਹੀ ਨਹੀਂ ਜਿਹੜੀ ਅਸੀਂ ਕੋਲੇਸਟ੍ਰੋਲ ਨਾਲ ਰਿਲੇਟ ਨਹੀਂ ਕਰ ਸਕਦੇ।
ਅੱਛਾ।
ਉਹਦੇ ਵਿੱਚ ਇਹ ਜੇ ਪੂਰੀ ਤਰ੍ਹਾਂ ਜ਼ਿੰਮੇਦਾਰ ਨਹੀਂ ਤਾਂ ਹਲਕਾ ਫੁਲਕਾ ਯੋਗਦਾਨ ਕੋਲੇਸਟ੍ਰੋਲ ਵਧਿਆ ਹੋਇਆ ਵੀ ਪਾ ਕੇ ਜਾਂਦਾ ਜਾਂ ਟ੍ਰੈਂਗਲੋਸਾਈਟ ਵਧੇ ਹੋਏ ਵੀ ਤੁਹਾਡੇ ਡਿਪਰੈਸ਼ਨ ਲਈ, ਤੁਹਾਡੀ ਨੀਂਦ ਲਈ ਜ਼ਿੰਮੇਦਾਰ ਨੇ।
ਹਾਂ ਬਿਲਕੁਲ, ਜਿਹੜਾ ਕੋਲੇਸਟ੍ਰੋਲ ਅਗਰ ਵੱਧਦਾ ਜਾਵੇ ਤੇ ਉਹ ਹਾਰਟ ਤੱਕ ਆ ਜਾਂਦਾ, ਹਾਰਟ ਅਟੈਕ ਆ ਗਿਆ ਤੇ ਆਪਰੇਸ਼ਨ ਦੀ ਨੌਬਤ ਆ ਜਾਂਦੀ ਹੈ, ਮਤਲਬ ਬੜਾ ਕੁਝ ਹੋ ਜਾਂਦਾ ਵਾ। ਲੋਕੀ ਆਪਰੇਸ਼ਨਾਂ ਇੰਨੀਆਂ ਕਰਵਾ ਕਰਵਾਉਂਦੇ ਆ ਜਦੋਂ ਹਾਰਟ ਅਟੈਕ ਆਂਦਾ। ਪਰ ਤੁਸੀਂ ਮੈਨੂੰ ਡਾਕਟਰ ਇਹ ਦੱਸੋ ਕਿ ਆਯੁਰਵੇਦ ਕਿਹੜੀ ਦਵਾਈ ਹੈ ਜਿਹੜੀ ਕਿ ਕੋਲੇਸਟ੍ਰੋਲ ਨੂੰ ਕੰਟਰੋਲ 'ਚ ਰੱਖ ਸਕਦੀ ਹੈ ਤੇ ਹੋਰ ਬਿਮਾਰੀਆਂ ਜਿਹੜੀਆਂ ਵੀ ਉਹ ਵੀ ਖਤਮ ਹੋ
ਕਿਉਂਕਿ ਸਾਡੇ ਕੋਲੋਂ ਜਿੰਨਾ ਉਸਤਾਦਾਂ ਤੋਂ ਸਿੱਖੀਆਂ ਜਾਂ ਜਿਹੜੀਆਂ ਅਸੀਂ ਪੜ੍ਹਾਈਆਂ ਕੀਤੀਆਂ ਨੇ, ਉਹਦੇ ਵਿੱਚ ਨਿਸ਼ਚਿਤ ਕੀਤਾ ਗਿਆ ਵੀ ਇਹ ਤੁਸੀਂ ਸੀਕ੍ਰੇਟ ਰੱਖਣੇ ਆ, ਬਟ ਤੁਸੀਂ ਇਹਨੂੰ ਟੈਸਟ ਕਰਵਾ ਸਕਦੇ ਹੋ ਕਿਤੇ ਵੀ, ਇਹ 'ਚ ਕੋਈ ਸਟੀਰਾਇਡ ਜਾਂ ਕੋਈ ਕੈਮੀਕਲ ਨਹੀਂ ਪਾਇਆ ਹੋਇਆ।
ਜੀ। ਅੱਛਾ। ਠੀਕ ਹੈ।
ਇਹ ਹੈਗੀ ਜੀ ਕੋਲੇਸਟ੍ਰੋਲ ਦੇ ਲਈ।
ਅੱਛਾ, ਇਹ ਕੋਲੇਸਟ੍ਰੋਲ ਦੀ ਮੈਡੀਸਨ ਹੈ।
ਕੋਲੇਸਟ੍ਰੋਲ ਤੁਹਾਡਾ ਮਹੀਨੇ ਦੇ ਵਿੱਚ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ।
ਪੰਦਰਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ, ਪੰਜਾਂ ਸੱਤਾਂ ਦਿਨਾਂ ਵਿੱਚ ਹੀ ਰਿਜ਼ਲਟ ਆਣੇ ਸ਼ੁਰੂ ਹੋ ਜਾਣੇ, ਤੁਹਾਡੀ ਘਬਰਾਹਟ ਖਤਮ ਹੋ ਜਾਣੀ।
ਅੱਛਾ।
ਮਹੀਨੇ ਦੇ ਵਿੱਚ ਕੋਲੇਸਟ੍ਰੋਲ ਨਾਰਮਲ ਹੋ ਜਾਂਦਾ। ਅਸੀਂ ਵੱਧ ਤੋਂ ਵੱਧ ਦੋ ਮਹੀਨੇ ਤੋਂ ਵੱਧ ਦਵਾਈ ਨਹੀਂ ਖਵਾਉਂਦੇ ਇਹਦੀ।
ਅੱਛਾ, ਅਗਰ ਕੋਲੇਸਟ੍ਰੋਲ ਵਧਿਆ ਹੋਵੇ ਤੇ ਇਹਦੇ ਨਾਲ ਘਬਰਾਹਟ ਵੀ ਪੈਂਦੀ
ਜੇ ਘਟਿਆ ਵੀ ਹੋਵੇ, ਬਿਲਕੁਲ ਘਬਰਾਹਟ ਪੈਂਦੀ ਹੈ, ਪਸੀਨਾ ਆਣਾ, ਹੱਥਾਂ ਪੈਰਾਂ ਚੋਂ ਸੇਕ ਨਿਕਲਣਾ, ਇਸ ਤਰ੍ਹਾਂ ਲੱਗਣਾ ਕਿ ਧੜਕਣ ਦਾ ਵੱਧ ਜਾਣਾ, ਇੱਕਦਮ ਸਰੀਰ ਦਾ ਡਿੱਗਿਆ ਡਿੱਗਿਆ ਰਹਿਣਾ, ਕਮਜ਼ੋਰੀ ਮਹਿਸੂਸ ਕਰਨਾ।
ਅੱਛਾ। ਉਹ ਅੱਛਾ ਅੱਛਾ ਠੀਕ ਹੈ।
ਇਹ ਸੈਕੰਡ ਜੀ ਟ੍ਰੈਂਗਲੋਸਾਈਡ, ਜਿਹੜੇ ਹਾਰਟ ਦੀ ਪ੍ਰੋਬਲਮ ਲਈ ਜ਼ਿੰਮੇਦਾਰ ਆ, ਉਹਦੇ ਵਿੱਚ ਮੈਂ ਇੱਕ ਮਹੀਨੇ ਦਾ ਸਮਾਂ ਕਿਹਾ ਵਾ। ਟ੍ਰੈਂਗਲੋਸਾਈਡ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਰਿਜ਼ਲਟ ਆ।
ਅੱਛਾ ਜੀ।
ਹਾਂਜੀ, ਜਿਹੜੇ ਹਾਰਟ ਲਈ ਕਬ- ਜ਼ਿੰਮੇਦਾਰ ਆ, ਕੋਈ ਸਟੰਟ ਪੈਣ ਲਈ ਜਾਂ ਹਾਰਟ ਅਟੈਕ ਲਈ ਜ਼ਿੰਮੇਦਾਰ ਆ।
ਜੀ।
ਤੇ ਇਹ ਅਸੀਂ ਮਹੀਨੇ ਤੋਂ ਲੈ ਕੇ ਡੇਢ ਮਹੀਨੇ ਤੱਕ ਇਹ ਦਵਾਈ ਖਵਾਉਂਦੇ ਆ, ਜਿਹਦੇ ਨਾਲ ਕਿ ਬਿਲਕੁਲ ਪੂਰੀ ਤਰ੍ਹਾਂ ਪੇਸ਼ੈਂਟ ਫਿੱਟ ਹੋ ਜਾਂਦਾ।
ਠੀਕ ਹੈ।
ਇਹਦੇ ਤੋਂ ਇਲਾਵਾ ਜਿਹੜਾ ਮੁੱਖ ਕਾਰਨ ਸਭ ਹੀ ਜਾਣਦੇ ਆ ਕਿ ਲੀਵਰ ਆ।
ਜੀ ਹਾਂ ਹਾਂ।
ਲੀਵਰ ਸਰੀਰ ਦੇ ਅੰਦਰੂਨੀ ਅੰਗਾਂ ਦਾ ਐਨਰਜੀ ਸਟੋਰ ਆ, ਊਰਜਾ ਕੇਂਦਰ ਆ।
ਜੀ। ਜੀ।
ਊਰਜਾ ਕੇਂਦਰ, ਉਹ ਜੇ ਟੌਕਸਿਕ ਉਹਦੇ ਅੰਦਰ ਅ, ਮਾੜੇ ਤੱਤ ਜਮ੍ਹਾਂ ਨੇ ਤਾਂ ਵੀ ਸਰੀਰ ਦੇ ਵਿੱਚ ਕੋਈ ਬਿਮਾਰੀ ਜਲਦੀ ਠੀਕ ਨਹੀਂ ਹੋ ਸਕਦੀ ਤੇ ਬਿਮਾਰੀਆਂ ਨੂੰ ਵਧਾਵਾ ਮਿਲਦਾ।
ਹਾਂ
ਉਹਦੇ ਲਈ ਅਸੀਂ ਇੱਕ ਲਿਕੁਇਡ ਤਿਆਰ ਕੀਤਾ ਵਾ, ਜਿਹੜਾ ਸਵੇਰੇ ਖਾਲੀ ਪੇਟ ਲੈਣਾ ਹੁੰਦਾ, ਤੀਹ ਤੋਂ ਪੈਂਤੀ ਐਮ ਐਲ। ਉਹਦੇ ਨਾਲ ਲੀਵਰ ਬਿਲਕੁਲ ਫਿੱਟ ਹੋ ਜਾਂਦਾ। ਲੀਵਰ ਦੇ ਐਸਜੀਓਟੀ ਪੀਟੀ ਵਧੇ ਹੋਣ, ਅਲਕਾਈਨ ਫਾਸਫੇਟ ਵਧਿਆ ਹੋਵੇ, ਲੀਵਰ ਸਰੋਸਿਸ ਤੱਕ ਹੋਇਆ ਹੋਵੇ ਤਾਂ ਦੋ ਤਿੰਨ ਮਹੀਨਿਆਂ ਵਿੱਚ ਸਰੋਸਿਸ ਵੀ ਠੀਕ ਹੋ ਜਾਂਦਾ।
ਅੱਛਾ, ਮਤਲਬ ਇਹ ਲਿਕੁਇਡ ਹੈ ਜਿਹੜਾ ਕਿ ਹਫਤੇ ਦੇ ਖਾਲੀ ਪੇਟ ਖਾਣਾ ਹੈ ਸਵੇਰੇ ਉੱਠਦੇ।
ਖਾਲੀ- ਹਰ ਰੋਜ਼ ਸਵੇਰੇ ਲਗਾਤਾਰ ਦੋ ਕੁ ਮਹੀਨੇ ਦੇਣਾ ਵਾ, ਵੱਡੀ ਤੋਂ ਵੱਡੀ ਲੀਵਰ ਦੀ ਬਿਮਾਰੀ ਇਹਦੇ ਨਾਲ ਠੀਕ ਹੋ ਜਾਂਦੀ।
ਅੱਛਾ, ਸਭ ਤੋਂ ਪਹਿਲਾਂ ਜੀ ਲੀਵਰ ਹੀ ਹੈ ਜਿਹੜਾ ਕਿ ਫਿਟ ਰੱਖਣਾ ਚਾਹੀਦਾ, ਲੀਵਰ ਤੋਂ ਹੀ ਹੋਰ ਸਾਰੀਆਂ ਬਿਮਾਰੀਆਂ ਜਿਹੜੀਆਂ ਕਿ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਲੇਕਿਨ ਆ ਜਿਹੜੀ ਡਾਕਟਰ ਨੇ ਗੱਲ ਕੀਤੀ ਹੈ ਕਿ ਲਿਕੁਇਡ ਜਿਹੜਾ ਕਿ ਇਹ ਹੈਗਾ ਜਿਹੜਾ ਸਵੇਰੇ ਉੱਠਦੇ ਹੀ ਨੇਨੇ ਕਾਲਜੇ, ਅਸੀਂ ਨੇਨੇ ਕਾਲਜੇ ਹਰ ਕੋਈ ਕੋਈ ਨਿੰਬੂ ਪਾਣੀ ਪੀਂਦਾ ਹੈ, ਕੋਈ ਕੁਛ ਕਰਦਾ ਹੈ ਕਿ ਸਾਡਾ ਜਿਹੜਾ ਕਿ ਲੀਵਰ ਹੈ ਉਹ ਠੀਕ ਹੋ ਜਾਏ, ਲੇਕਿਨ ਇਹ ਜਿਹੜਾ ਲਿਕੁਇਡ ਹੈ ਇਹਦੇ ਨਾਲ ਹਰੇਕ ਬਿਮਾਰੀ ਜਿਹੜੀ ਠੀਕ ਹੋਏਗੀ, ਤੁਹਾਡਾ ਲੀਵਰ ਠੀਕ ਹੋਏਗਾ, ਉਹਦੇ ਨਾਲ ਜਿਹੜੀਆਂ ਬਿਮਾਰੀਆਂ ਹੋਰ ਵੀ ਵੱਧ ਰਹੀਆਂ ਉਹ ਵੀ ਠੀਕ ਹੋਣਗੀਆਂ। ਹੋਰ ਡਾਕਟਰ ਕਿਹੜੀ ਤੁਸੀਂ ਦਵਾਈ ਦੱਸ ਰਹੇ ਸੀ?
ਇੱਕ ਗੱਲ ਹਾਸੋਹੀਣੀ ਹੋ ਜਾਣੀ ਹੈ, ਬਟ ਕਈ ਵਾਰ ਸ਼ਰਾਬ ਪੀਣ ਵਾਲੇ ਲੋਕ ਵੀ ਕਈ ਵਾਰ ਸਵੇਰੇ ਜਦੋਂ ਹੈਂਗ ਹੋ ਜਾਂਦੇ ਆ, ਉਹ ਵੀ ਇਹਦੀ ਵਰਤੋਂ ਕਰਕੇ ਹੈਂਗ ਤੋਂ ਬਾਹਰ ਤਾਂ ਆ ਸਕਦੇ। ਵੈਸੇ ਤਾਂ ਮੈਂ ਕਹਿੰਦਾ ਅਸੀਂ ਤਾਂ ਇਹ ਕਹਿੰਦੇ ਕਿ ਸ਼ਰਾਬ ਤੋਂ ਵੀ ਬਾਹਰ ਹੀ ਆ ਜਾਓ, ਬਟ ਜੇ ਘੱਟੋ ਘੱਟ ਸ਼ਰਾਬ ਤੋਂ ਨਹੀਂ ਬਾਹਰ ਆ ਸਕਦੇ, ਉਹਦੇ ਹੈਂਗ ਤੋਂ ਬਾਹਰ ਆ ਸਕਦੇ ਹੋ ਤੁਸੀਂ ਸਾਡੀ ਦਵਾਈ ਨਾਲ।
Hang out ਤਾਂ ਆ ਸਕਦੇ ਆ
ਸੈਕੰਡ ਜਿਹੜਾ ਬੀਪੀ, ਕੋਲੇਸਟ੍ਰੋਲ ਆ ਜਾਂ ਜਿਹੜਾ ਲਿਵਰ ਦੀ ਪ੍ਰੋਬਲਮ ਆ, ਇਹ ਦੋਨੋਂ ਸਾਡੇ ਸਰੀਰ ਦੇ ਵਿੱਚ ਜਦੋਂ ਵੈਰੀ ਬਣ ਜਾਂਦੇ ਆ ਸਾਡੇ, ਤਾਂ ਇੱਕ ਸਾਇਲੈਂਟ ਹੋ ਜਾਂਦਾ, ਇੱਕ ਅੱਗੇ ਹੋ ਕੇ ਚੱਲਦਾ ਵਾ।
ਹੂੰ ਜੀ ਜੀ।
ਲੀਵਰ ਤੁਹਾਡਾ ਨਾਰਮਲ ਲੱਛਣ ਦੇਣ ਲੱਗ ਜਾਊਗਾ, ਤੁਹਾਡਾ ਕੋਲੇਸਟ੍ਰੋਲ ਖਰਾਬ ਦਿਖਾਈ ਦਊਗਾ।
ਅੱਛਾ।
ਜਾਂ ਤੁਹਾਡਾ ਕੋਲੇਸਟ੍ਰੋਲ ਠੀਕ ਦਿਖਣ ਲੱਗ ਜਾਊਗਾ, ਲੀਵਰ ਖਰਾਬ। ਮਤਲਬ ਕਿ ਅਸੀਂ ਇਹਨਾਂ ਦੋਨਾਂ ਨੂੰ ਬੈਲੈਂਸ ਕਰਕੇ ਜਿਹੜਾ ਕਈ ਬਿਮਾਰੀਆਂ ਤੋਂ ਰਾਹਤ ਪਾ ਸਕਦੇ। ਇਹਦੇ ਤੋਂ ਇਲਾਵਾ ਗਠੀਆ ਵੀ ਇਹਨਾਂ ਰੀਜ਼ਨਾਂ ਕਰਕੇ ਹੁੰਦਾ, ਬੀਪੀ, ਕੋਲੇਸਟ੍ਰੋਲ ਕਰਕੇ ਜਾਂ ਲੀਵਰ ਦੇ ਖਰਾਬ ਹੋਣ ਕਰਕੇ।
ਅੱਛਾ, ਮਤਲਬ ਕੋਲੇਸਟ੍ਰੋਲ ਤੇ ਲੀਵਰ, ਇਹ ਸਭ ਚੀਜ਼ਾਂ ਦੇ ਨਾਲ ਗਠੀਆ ਹੋ ਸਕਦਾ ਹੈ?
ਬਿਲਕੁਲ, ਗਠੀਆ। ਆਹ ਗਠੀਏ ਦੀ ਦਵਾਈ ਤਿਆਰ ਕੀਤੀ ਜੀ ਅਸੀਂ।
ਅੱਛਾ ਜੀ।
ਔਰ ਸਾ- ਸਾਡੀਆਂ ਸਾਰੀਆਂ ਦਵਾਈਆਂ ਨੇ ਜਿਹੜੀਆਂ, ਇਹ ਹੈਂਡਮੇਡ ਨੇ, ਅਸੀਂ ਖੁਦ ਤਿਆਰ ਕੀਤੀਆਂ ਹੋਈਆਂ। ਅਸੀਂ ਕੀ ਪਾਇਆ ਵਾ, ਉਹਦੇ ਜ਼ਿੰਮੇਦਾਰ ਅਸੀਂ ਖੁਦ ਹਾਂ ਸੌ ਪਰਸੈਂਟ।
ਹਾਂ।
ਦਵਾਈ ਸਾਡੀ ਤੇ ਜ਼ਿੰਮੇਵਾਰੀ ਵੀ ਸਾਡੀ। ਦੇਖੋ ਜੀ, ਗਠੀਏ ਦੇ ਵਿੱਚ ਜਿਹੜੀ ਇਹ ਦਵਾਈ ਆ, ਇਹਦਾ ਆਹੀ ਆ ਪਲਾਸਟਿਕ ਵਾਲਾ ਛੋਟਾ ਜਿਹਾ ਚਮਚ।
ਮਤਲਬ ਇਹੀ ਲੈਣਾ ਹੈ?
ਇਹੀ ਚਮਚ ਲੈਣਾ।
ਅੱਛਾ।
ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣਾ ਪਾਣੀ ਦੇ ਨਾਲ।
ਠੀਕ ਹੈ।
ਤੇ ਗਠੀਆ ਜਿਹੜਾ, ਦੇਖੋ ਕਈ ਤਰ੍ਹਾਂ ਦਾ ਗਠੀਆ ਵਾ। ਜਿਹੜਾ ਨਾਰਮਲ ਗਠੀਆ ਦੋ ਮਹੀਨੇ, ਇੱਕ H L B H L B ਸਤਾਈ ਕੋਈ ਹੁੰਦੇ ਆ, ਜਾਣੀ ਜਿਹਨੂੰ ਕਹਿੰਦੇ ਖੂਨ ਚ ਗਠੀਆ ਚਲਾ ਗਿਆ।
ਹੂੰ ਅੱਛਾ।
ਉਹ ਗਠੀਆ ਵੀ ਚਾਰ ਮਹੀਨਿਆਂ ਦੇ ਵਿੱਚ ਇਹਦੇ ਨਾਲ ਠੀਕ ਹੋ ਜਾਂਦਾ। ਔਰ ਪੇਨ ਤੋਂ ਰਿਲੀਫ ਦੇ ਵਿੱਚ ਅਸੀਂ ਇੱਕ ਟੈਬਲੇਟ ਤਿਆਰ ਕੀਤੀ ਹੋਈ ਹੈ ਆਪਣੀ ਹੈਂਡਮੇਡ।
ਹਾਂਜੀ।
ਉਹ ਟੈਬਲੇਟ ਦੇ ਨਾਲ ਦਰਦ ਜਿਹੜਾ ਵਾ, ਦੋ ਦਿਨਾਂ ਦੇ ਵਿੱਚ ਹੀ ਦਰਦ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ ਡਾਕਟਰ, ਤੁਸੀਂ ਗਠੀਏ ਦੀ ਗੱਲ ਕੀਤੀ ਹੈ। ਅਹ ਕਈ ਮੈਂ ਸੁਣਿਆ ਵਾ ਜਿਹਨਾਂ ਕੋ ਗਠੀਆ ਹੋ- ਜਿਹਨਾਂ ਨੂੰ ਹੋ ਜਾਂਦਾ, ਉਹ ਬਿਲਕੁਲ ਹੀ ਆਕੜ ਜਾਂਦੇ ਆ, ਤੁਰ ਫਿਰ ਵੀ ਨਹੀਂ ਸਕਦੇ, ਬੈਠ ਹੀ ਇੱਕ ਜਗ੍ਹਾ ਤੇ ਜਾਂਦੇ ਆ। ਮਤਲਬ ਇਹ ਮੈਡੀਸਨ ਖਾਣਾ ਮਤਲਬ ਬਿਲਕੁਲ body ਅੱਛਾ।
ਉਹਨਾਂ ਦੇ ਅੰਗ ਪੈਰ ਵੀ ਖੁੱਲਣੇ ਸ਼ੁਰੂ ਹੋ ਜਾਣਗੇ। ਮਹੀਨੇ ਦੇ ਵਿੱਚ ਵਿੱਚ ਉਹਨਾਂ ਦੇ ਅੰਗ ਪੈਰ ਖੁੱਲਣੇ ਸ਼ੁਰੂ ਹੋ ਜਾਣਗੇ। ਦੇਖੋ, ਆਹਿਸਤਾ ਆਹਿਸਤਾ ਜਿਹੜੀ ਇੰਪਰੂਵਮੈਂਟ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਬਿਲਕੁਲ ਠੀਕ ਹੋ ਜਾਂਦਾ ਪੇਸ਼ੈਂਟ ਦੋ ਤੋਂ ਚਾਰ ਮਹੀਨਿਆਂ ਦੇ ਵਿੱਚ।
ਦੋ ਤੋਂ ਚਾਰ ਮਹੀਨੇ ਤੱਕ। ਹੋਰ ਤੁਸੀਂ ਕਿਹੜੀ ਮੈਡੀਸਨ?
ਅਕੋਰਡਿੰਗ ਟੂ ਪੋਜੀਸ਼ਨ।
ਹਾਂ।
ਇਸ ਤੋਂ ਇਲਾਵਾ ਇੱਕ ਪ੍ਰੋਬਲਮ ਹੁੰਦੀ ਆ ਅਰਸ਼ ਰੋਗ, ਉਹ ਵੀ ਤੁਹਾਡੇ ਲੀਵਰ ਖਰਾਬ ਹੋਣ ਕਰਕੇ। ਜਾਂ B P।
ਇਹ ਅਰਸ਼ ਰੋਗ ਮਤਲਬ ਕੀ ਹੁੰਦਾ?
ਅਰਸ਼ ਰੋਗ ਕਹਿੰਦੇ ਜੀ ਪੇਟ ਦੇ ਰੋਗ, ਗੁਦਾ ਦੇ ਰੋਗ।
ਅੱਛਾ ਜੀ
ਜਿਹੜੇ ਟਾਇਲਟ ਦੇ ਨਾਲ ਸੰਬੰਧਿਤ, ਜਾਣੀ ਲੈਟਰਿਨ ਆਪਾਂ ਨੂੰ ਸਹੀ ਨਹੀਂ ਆਉਂਦੀ ਤਾਂ ਉਹਦੇ ਉਹਦੇ ਨਾਲ ਸੰਬੰਧਿਤ ਨਹੀਂ।
Okay, ਠੀਕ ਹੈ, ਠੀਕ ਹੈ, ਠੀਕ ਹੈ।
ਜ਼ਿਆਦਾਤਰ ਉਹਦਾ ਕਾਰਨ ਕਬਜ਼ ਹੁੰਦਾ ਵਾ।
ਹਾਂਜੀ।
ਇਸ ਤੋਂ ਇਲਾਵਾ ਟੌਕਸਿਨ, ਕੋਈ ਤੁਸੀਂ ਸਟੀਰਾਇਡ ਯੂਜ਼ ਕਰ ਲਿਆ, ਉਹਦੇ ਨਾਲ ਵੀ ਹੋ ਜਾਂਦਾ ਵਾ। ਇਹਦੇ 'ਚ ਤਿੰਨ ਚਾਰ ਤਰ੍ਹਾਂ ਦੇ ਰੋਗ ਹੁੰਦੇ ਨੇ ਜੇ। ਇੱਕ ਤਾਂ ਕਾਮਨ ਬਵਾਸੀਰ, ਪਾਇਲਸ, ਜਿਹਨੂੰ ਅਸੀਂ ਸਾਰੇ ਹੀ ਜਾਣਦੇ ਹਾਂ।
ਜੀ ਬਿਲਕੁਲ।
ਪਾਇਲਸ, ਖੂਨੀ ਬਵਾਸੀਰ।
ਹਾਂ।
ਇਸ ਤੋਂ ਇਲਾਵਾ ਫਿਸ਼ਰ ਹੁੰਦਾ ਵਾ। ਇਹ ਸਾਰੀਆਂ ਡਿਫਰੈਂਟ ਡਿਫਰੈਂਟ ਟਾਈਪਸ ਨੇ ਔਰ ਇਹਨਾਂ ਦੀ ਆਯੁਰਵੇਦਾ ਦੇ ਵਿੱਚ ਵੀ ਮੈਡੀਸਨ ਅਲੱਗ-ਅਲੱਗ ਆ, ਸੇਮ ਮੈਡੀਸਨ ਨਹੀਂ ਹੈਗੀ।
ਜੀ। ਅੱਛਾ, ਠੀਕ ਹੈ।
ਜਦੋਂ ਤੁਸੀਂ ਅਹ, ਬਵਾਸੀਰ ਵਾਲੇ ਨੂੰ ਸੰਗ੍ਰਹਿਣੀ ਵਾਲੀ ਦਵਾਈ, ਆਈਬੀਐਸ ਕਹਿੰਦੇ ਆ ਜਿਹਨੂੰ, ਇਰੀਟੇਬਲ ਬਾਉਲ ਸਿੰਡਰੋਮ, ਇਹ ਕ੍ਰਾਸ ਦਵਾਈ ਦਵਾਂਗੇ ਤਾਂ ਰਿਜ਼ਲਟ ਨਹੀਂ ਆਣਾ।
ਹੂੰ ਹੂੰ
ਸਪੈਸੀਫਿਕ ਉਹਦੀ ਦਵਾਈ ਦੇਣ ਦੇ ਨਾਲ ਹੀ ਰਿਜ਼ਲਟ ਆਉਂਦਾ। ਉਹਦੇ ਵਿੱਚ ਵੀ ਸਾਡੇ ਕੋਲ ਹਰੇਕ ਤਰ੍ਹਾਂ ਦੀ ਅਲੱਗ-ਅਲੱਗ ਮੈਡੀਸਨ ਹੈ ਔਰ ਸਾਡੇ ਕੋਲ ਉਹਦੇ ਵਿੱਚ ਵੀ ਬਹੁਤ ਵਧੀਆ ਰਿਜ਼ਲਟਸ ਨੇ।
ਠੀਕ ਹੈ। ਜੀ ਮਤਲਬ ਜੇ ਮੈਂ ਗੱਲ ਕਵਾਂ ਕਿ ਇੱਕੋ ਹੀ ਬਿਮਾਰੀ, ਜਿਹੜਾ ਲੀਵਰ ਹੈ ਤੁਹਾਡਾ, ਉਹੀ ਖਰਾਬ ਹੈ ਤੇ ਬਹੁਤ ਸਾਰੀਆਂ ਬਿਮਾਰੀਆਂ ਵੱਧਦੀਆਂ ਹੀ ਜਾਣਗੀਆਂ, ਵੱਧਦੀਆਂ ਹੀ ਜਾਣਗੀਆਂ।
ਸਾਰੀਆਂ ਅਸੀਂ ਕਹਿ ਸਕਦੇ ਹਾਂ ਬਿਮਾਰੀਆਂ ਦੀ ਜੜ ਹੈ ਇਹ।
ਬਿਮਾਰੀਆਂ ਦੀ ਜੜ, ਪਰ ਹਰ ਬਿਮਾਰੀ ਦਾ ਤੁਹਾਡੇ ਕੋਲ ਇਲਾਜ ਹੈਗਾ।
ਜੜ੍ਹ ਹੈ। ਬਿਲਕੁਲ ਇਲਾਜ ਆ।
ਠੀਕ ਹੈ।
ਇੱਕ ਹੋਰ ਚੀਜ਼ ਕਹਿਣਾ ਚਾਹਾਂਗਾ, ਜਿਸ ਚੀਜ਼ ਦਾ ਲੱਗਦਾ ਕਿ ਆਹ ਬਿਮਾਰੀ ਦਾ ਤਾਂ ਸ਼ਾਇਦ ਵੈਦ ਸਾਹਿਬ ਨੂੰ ਪਤਾ ਨਹੀਂ ਹੋਗਾ, ਮੇਰੇ ਵਾਸਤੇ ਵੀ ਹੋ ਸਕਦਾ ਕੋਈ ਬਿਮਾਰੀ ਨਵੀਂ ਹੋਵੇ, ਤਾਂ ਮੈਂ ਉਹਦੇ ਲਈ ਵੀ ਕਹਿਣਾ, ਮੈਨੂੰ ਹਫਤੇ ਦਾ ਟਾਈਮ ਦਿਓ, ਮੈਂ ਆਪਣੀ ਸਟੱਡੀ ਕਰਕੇ ਤੁਹਾਨੂੰ ਉਹਦੇ ਤੇ ਦੱਸ ਸਕਦਾ ਮੈਂ ਵੀ ਇਹਦੇ ਵਿੱਚ ਮੈਂ ਕੁਝ ਕਰ ਸਕਦਾ ਜਾਂ ਨਹੀਂ।
ਹਾਂ ਹਾਂ
ਉਹਦੇ ਜੇ ਮੇਰੇ ਕੋਲ ਰਿਜ਼ਲਟ ਨਹੀਂ ਮਿਲੇਗਾ ਜਾਂ ਮੇਰੇ ਕੋਲ ਸੋਲੂਸ਼ਨ ਨਹੀਂ ਹੋਊਗਾ ਤਾਂ ਮੈਂ ਕੋਰੀ ਨਾ ਕਰੂੰਗਾ। ਜੇਕਰ ਉਹ 'ਚ ਰਿਜ਼ਲਟ ਹੋਊਗਾ ਤਾਂ ਮੈਂ ਉਹਦੇ 'ਚ ਕਹੂੰਗਾ ਇੰਨੇ ਦਿਨਾਂ ਦੇ ਵਿੱਚ ਆਹ ਬਿਮਾਰੀ ਠੀਕ ਹੋ ਜਾਏਗੀ, ਬਿਲਕੁਲ ਸੱਚ ਨਾਲ ਆਪਾਂ।
ਜਿਵੇਂ ਕਿ ਤੁਸੀਂ ਡਾਕਟਰ ਦੀ ਗੱਲ ਹੁਣ ਸੁਣੀ ਹੈ ਕਿ ਇੱਕ ਬਿਮਾਰੀ ਨਹੀਂ, ਬਿਮਾਰੀਆਂ ਅਗਰ ਬਹੁਤ ਸਾਰੀਆਂ ਵੀ ਹੈਗੀਆਂ, ਉਹਨਾਂ ਕੋ ਹਰ ਬਿਮਾਰੀ ਦਾ ਇਲਾਜ ਹੈ। ਜਿਹੜੀ ਬਿਮਾਰੀ ਦਾ ਇਲਾਜ ਉਹਨਾਂ ਕੋ ਨਹੀਂ ਹੈ, ਉਹਨਾਂ ਨਾਲ ਆ ਕੇ ਡਿਸਕਸ ਵੀ ਕਰੋ, ਉਹਨਾਂ ਉਹ ਤੁਹਾਡੇ ਕੋਲ ਟਾਈਮ ਲੈਣਗੇ, ਉਸ ਬਿਮਾਰੀ ਬਾਰੇ ਸਰਚ ਕਰਨਗੇ, ਉਹਦੀ ਦਵਾਈ ਵੀ ਬਣਾਈ ਜਾਏਗੀ ਆਯੁਰਵੇਦ। ਜਿਵੇਂ ਕਿ ਡਾਕਟਰ ਨੇ ਪਹਿਲਾਂ ਵੀ ਕਿਹਾ ਸੀਗਾ ਕਿ ਉਹਨਾਂ ਨੇ ਆਪਣੇ ਪੂਰਵਜਾਂ ਕੋ ਇਹ ਦਵਾਈਆਂ ਸਿੱਖੀਆਂ ਨੇ, ਇਹ ਜੜੀ ਬੂਟੀਆਂ ਸਿੱਖੀਆਂ, ਉਹ ਹਰ ਕਿਸੇ ਨੂੰ ਨਹੀਂ ਦੱਸ ਸਕਦੇ। ਉਹ ਇੱਕ ਰਾਜ ਹੈ ਜੋ ਕਿ ਰਾਜ ਹੀ ਰਹਿਣਾ ਚਾਹੀਦਾ ਵਾ। ਉਹ ਡਾਕਟਰ ਨੇ, ਉਹ ਜਾਣਦੇ ਨੇ ਕਿਹੜੀ ਜੜੀ ਬੂਟੀ ਕਿਸ ਸਰੀਰ ਵਾਸਤੇ ਵਧੀਆ ਰਹੇਗੀ। ਤੇ ਤੁਹਾਨੂੰ ਕੋ ਕੋਈ ਵੀ ਬਿਮਾਰੀ ਹੈ, ਚਾਹੇ ਕੋਲੇਸਟ੍ਰੋਲ ਹੈ, ਗਠੀਆ ਵਾ, ਲੀਵਰ ਠੀਕ ਨਹੀਂ ਹੈ, ਕੋਈ ਵੀ ਬਿਮਾਰੀ ਹੈ, ਉਹਦਾ ਇਲਾਜ ਡਾਕਟਰ ਕੋ ਹੈ, ਆਯੁਰਵੇਦ ਦਾ ਹੈ। ਆਯੁਰਵੇਦ ਜਿਹੜਾ ਕਿ ਇਦਾਂ ਦਾ ਇਦਾਂ ਦਾ ਜਿਹੜਾ ਗੁਣ ਹੈ ਜਿਹੜਾ ਕਿ ਹਰ ਕਿਸੇ ਨੂੰ ਅਪਣਾਉਣਾ ਚਾਹੀਦਾ ਵਾ। ਆਯੁਰਵੇਦੀ ਮੈਡੀਸਨ ਖਾਣੀ ਚਾਹੀਦੀ ਹੈ, ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਹਰ ਕਿਸੇ ਨੂੰ ਇਹੀ ਡਰ ਹੁੰਦਾ ਕਿ ਆਯੁਰਵੇਦ ਇੱਕ ਸਾਈਡ ਇਫੈਕਟ ਦਿੰਦਾ, ਜਦਕਿ ਸਾਈਡ ਇਫੈਕਟ ਹੁੰਦਾ ਹੀ ਨਹੀਂ ਆਯੁਰਵੇਦ। ਅਗਰ ਤੁਹਾਡੇ ਸਰੀਰ ਦੇ ਵਿੱਚ ਇੱਕ ਅੱਧੀ ਬਿਮਾਰੀ ਅਗਰ ਉੱਗ ਵੀ ਰਹੀ ਹੈ ਨਾ, ਤੇ ਆਯੁਰਵੇਦ ਉਹਨੂੰ ਵੀ ਠੀਕ ਕਰ ਦੇਗਾ, ਬਿਲਕੁਲ ਜੜ ਤੋਂ ਖਤਮ ਕਰ ਦੇਗਾ।
ਅਰਸ਼ ਰੋਗਾਂ ਦੇ ਵਿੱਚ ਇੱਕ ਸਭ ਤੋਂ ਗੰਭੀਰ ਬਿਮਾਰੀ ਜਿਹੜੀ ਹੁਣ ਦੀ ਸਾਡੀ ਪ੍ਰੈਕਟਿਸ ਦੇ ਵਿੱਚ ਆ ਰਹੀ ਹੈ, ਉਹਨੂੰ ਕਹਿੰਦੇ ਭਗੰਦਰ, ਫਿਸਟੂਲਾ।
ਹੂੰ।
ਫਿਸਟੂਲਾ ਜੇ ਕਿਹਾ ਜਾਵੇ ਤਾਂ ਆਯੁਰਵੇਦ ਗ੍ਰੰਥਾਂ ਦੇ ਵਿੱਚ ਵੀ ਇਹਨੂੰ ਨਸੂਰ ਕਿਹਾ ਗਿਆ ਵਾ, ਕੈਂਸਰ ਦੇ ਬਰਾਬਰ ਇਹਨੂੰ ਤੁਲਨਾ ਦਿੱਤੀ ਗਈ ਆ।
ਅੱਛਾ ਅੱਛਾ।
ਇਹਦੇ ਵਿੱਚ ਅ, ਗੁਦਾ ਦੇ ਅੰਦਰ ਮਲਟੀਪਲ ਟਰੈਕਸ ਬਣ ਜਾਂਦੇ ਨੇ, ਗਲੇ ਸੜੇ, ਔਰ ਅਲੱਗ-ਅਲੱਗ ਦੀਆਂ ਫਿੰਸੀ ਟਾਈਪ, ਗੰਢ ਟਾਈਪ ਬਣ ਜਾਂਦੀ ਹੈ, ਕਦੇ ਭਰ ਜਾਂਦੀ, ਕਦੇ ਫਿਸ ਜਾਂਦੀ ਆ। ਔਰ ਜਿਹਨੂੰ ਕਹਿੰਦੇ ਇਹ ਗੁਦਾ ਦੇ ਅੰਦਰ ਹੁੰਦੀ ਹੈ, ਕਈ ਵਾਰ ਇਹ ਬਿਲਕੁਲ ਕੋਰ ਦੇ ਉੱਪਰ ਵੀ ਹੁੰਦੀ ਹੈ।
ਇਹ ਸਰੀਰ ਦੇ ਅੰਦਰ ਹੁੰਦੀ ਹੈ, ਬਾਹਰ? ਅੱਛਾ, ਠੀਕ ਹੈ।
ਔਰ ਇਹ ਇੱਕ ਟਰੈਕ ਇਹਦਾ ਅੰਦਰ ਹੁੰਦਾ ਵਾ ਮੂੰਹ, ਇੱਕ ਮੂੰਹ ਇਹਦਾ ਬਾਹਰ ਹੁੰਦਾ। ਉਹ ਬਾਥਰੂਮ ਵਾਲੀ ਜਗ੍ਹਾ, ਲੈਟਰਿਨ ਵਾਲੀ ਜਗ੍ਹਾ ਤੋਂ ਲੈ ਕੇ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਕਿਤੇ ਵੀ ਕਿਤੇ ਸੁਰਾਖ ਮਾਰ ਦਿੰਦਾ ਵਾ।
ਅੱਛਾ ਜੀ, ਠੀਕ।
ਜੇ ਇਹਨੂੰ ਆਪਰੇਟ ਵੀ ਕੀਤਾ ਜਾਂਦਾ, ਇੱਕ ਜਗ੍ਹਾ ਤੋਂ ਕੱਟੋ ਤਾਂ ਦੂਸਰੀ ਜਗ੍ਹਾ ਤੋਂ ਆਪਣੀ ਰੂਟ ਖਿੱਚ ਕੇ ਦੁਬਾਰਾ ਕਿਤੇ ਹੋਰ ਬਣਾ ਦਿੰਦਾ ਜਾਂ ਸੇਮ ਜਗ੍ਹਾ ਤੇ ਬਣਾਉਂਦਾ। ਰਿਪੀਟਲੀ ਆਪਰੇਟ ਕਰਨ ਦੇ ਬਾਵਜੂਦ ਵੀ ਠੀਕ ਨਹੀਂ ਹੁੰਦਾ। ਔਰ ਸਾਡੀ ਇਸ ਮੈਡੀਸਨ ਦੇ ਨਾਲ, ਇਹ ਮੈਡੀਸਨ ਵਰਤਣ ਦਾ ਤਰੀਕਾ ਕੀ ਹੈ? ਪੰਜਾਹ ਗ੍ਰਾਮ ਮਿਸ਼- ਅਸੀਂ ਦਸ ਦਿਨਾਂ ਦੀ ਦਵਾਈ ਦਾ ਇੱਕ ਸੈੱਟ ਬਣਾ ਕੇ ਦਿੰਨੇ ਆ, ਜਿਹਦੇ ਵਿੱਚ ਪੰਜਾਹ ਗ੍ਰਾਮ ਸਾਡੀ ਦਵਾਈ ਤੇ ਪੰਜਾਹ ਗ੍ਰਾਮ ਧਾਗੇ ਵਾਲੀ ਮਿਸ਼ਰੀ ਮਿਕਸ ਕਰਕੇ ਉਹਦੇ ਦਸ ਲੱਡੂ ਬਣਾਉਣੇ ਹੁੰਦੇ ਆ।
ਹਾਂ। ਹੂੰ ਅੱਛਾ।
ਔਰ ਉਹ ਸਵੇਰੇ ਖਾਲੀ ਪੇਟ ਦੁੱਧ ਦੇ ਨਾਲ ਉਹ ਇੱਕ ਲੱਡੂ ਲੈਣਾ ਹੁੰਦਾ। ਪਲੱਸ ਅਸੀਂ ਡੀਟੌਕਸੀਫਿਕੇਸ਼ਨ ਦੀਆਂ, ਲੀਵਰ ਦੀਆਂ ਹੋਰ ਦਵਾਈਆਂ ਕੁਝ ਐਡ ਕਰਕੇ ਇਹਦੇ 'ਚ ਅਸੀਂ ਇਹਦਾ ਇਲਾਜ ਕਰਦੇ ਹਾਂ। ਔਰ ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਵਧੀਆ ਰਿਜ਼ਲਟ ਨੇ ਪ੍ਰਮਾਤਮਾ ਦੀ ਦਇਆ ਦੇ ਨਾਲ ਔਰ ਪੇਸ਼ੈਂਟ ਠੀਕ ਹੋ ਰਹੇ ਨੇ।
ਹਾਂਜੀ, ਹਾਂਜੀ। ਅੱਛਾ, ਇਹ ਅ, ਮਿਸ਼ਰੀ ਤੁਸੀਂ ਕਿਹਾ ਧਾਗੇ ਵਾਲੀ, ਇਹਨੂੰ ਕੁੱਟ ਕੇ ਇਹਦੇ ਵਿੱਚ ਮਿਕਸ ਕਰ ਲੈਣੀ।
ਧਾਗੇ ਵਾਲੀ ਮਿਸ਼ਰੀ ਨਾਰਮਲ ਮਿਕਸ ਕਰ ਲੈਣਾ ਵਾ। ਪੰਜਾਹ ਗ੍ਰਾਮ ਇਹ ਦਵਾਈ, ਪੰਜਾਹ ਗ੍ਰਾਮ ਧਾਗੇ ਵਾਲੀ ਮਿਸ਼ਰੀ, ਦਸ ਲੱਡੂ ਬਣਾ ਲੈਣੇ ਨੇ ਬਰਾਬਰ ਮਾਤਰਾ ਦੇ ਵਿੱਚ।
ਅੱਛਾ। ਠੀਕ ਹੈ। ਠੀਕ ਹੈ।
ਉਹ ਇੱਕ ਲੱਡੂ ਰੋਜ਼ ਸਵੇਰੇ ਦੁੱਧ ਦੇ ਨਾਲ ਖਾਣਾ। ਇਹ ਹੈਗੀ ਜੀ ਸਾਡੀ ਗਠੀਏ ਵਾਲੀ ਦਵਾਈ। ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਤੁਸੀਂ ਪਾਣੀ ਨਾਲ ਲੈਣਾ ਵਾ ਔਰ ਚਾਰ ਪੰਜ ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਏਗਾ। ਇੱਕ ਇਹਦੇ ਨਾਲ ਟੈਬਲੇਟ ਦਿੰਨੇ ਆ ਅਸੀਂ, ਉਹ ਵੀ ਸਾਡੀ ਹੈਂਡਮੇਡ ਹੱਥਾਂ ਨਾਲ ਬਣਾਈ ਹੋਈ ਆ। ਦਰਦ ਦਰਦ ਦੇ ਵਿੱਚ ਵੀ ਤੁਹਾਨੂੰ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੀ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ ਔਰ ਅੰਗਾਂ ਪੈਰਾਂ ਦੇ ਵਿੱਚ ਜੇ ਅਕੜਨ ਆਈ ਹੋਈ ਆ ਤਾਂ ਪੰਦਰਾਂ ਦਿਨਾਂ ਦੇ ਵਿੱਚ ਉਹ ਵੀ ਨਾਰਮਲ ਹੋਣੇ ਸ਼ੁਰੂ ਹੋ ਜਾਣਗੇ। ਇਹ ਦੂਜੀ ਦਵਾਈ ਇਹ ਸਾਡੀ ਹੈਗੀ ਹੈ ਜੀ ਟ੍ਰੈਂਗਲੋਸਾਈਡ ਦੀ, ਜਿਹੜੀ ਹਾਰਟ ਦੀ ਬਲੋਕੇਜ ਦੇ ਲਈ, ਹਾਰਟ ਅਟੈਕ ਦੇ ਲਈ ਜ਼ਿੰਮੇਦਾਰ ਆ ਜਿਹੜੇ ਤੱਤ, ਇਹਨਾਂ ਦੇ ਵਧਣ ਨਾਲ ਹਾਰਟ ਅਟੈਕ ਹੁੰਦਾ। ਇਹ ਟ੍ਰੈਂਗਲੋਸਾਈਡ ਦੀ ਦਵਾਈ, ਇਹਦਾ ਵੀ ਆਹੀ ਸਾਡਾ ਪਲਾਸਟਿਕ ਵਾਲਾ ਚਮਚ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਪਾਣੀ ਦੇ ਨਾਲ ਔਰ ਪੰਦਰਾਂ ਦਿਨਾਂ ਦੇ ਵਿੱਚ ਟ੍ਰੈਂਗਲੋਸਾਈਡ ਦਾ ਟੈਸਟ ਕਰਵਾ ਲਿਓ, ਨੱਬੇ ਪਰਸੈਂਟ ਤੱਕ ਟ੍ਰੈਂਗਲੋਸਾਈਡ ਨਾਰਮਲਾਈਜ਼ ਹੋ ਚੁੱਕੇ ਹੋਣਗੇ ਜਾਂ ਸੌ ਪਰਸੈਂਟ ਹੋ ਚੁੱਕੇ ਹੋਣਗੇ। ਜੇ ਰਹਿੰਦ ਖੂੰਹਦ ਰਹਿ ਵੀ ਗਈ ਤਾਂ ਪੰਦਰਾਂ ਦਿਨ ਦੀ ਵੱਧ ਤੋਂ ਵੱਧ ਦਵਾਈ ਹੋਰ ਖਾ ਕੇ ਹਾਰਟ ਅਟੈਕ ਦੇ ਡਰ ਤੋਂ ਸਦਾ ਲਈ ਛੁਟਕਾਰਾ ਪਾਇਆ ਜਾ ਸਕਦਾ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕੋਲੈਸਟਰੋਲਸ ਵੱਧ ਰਹੇ ਨੇ, ਤਾਂ ਇਹ ਦਵਾਈ ਦਾ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਪਾਣੀ ਦੇ ਨਾਲ ਪੰਦਰਾਂ ਦਿਨਾਂ ਦੇ ਵਿੱਚ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਆ ਔਰ ਪੂਰੀ ਤਰ੍ਹਾਂ ਠੀਕ ਕਰਨ ਦੇ ਲਈ ਇਹਨੂੰ ਦੋ ਮਹੀਨੇ ਲੱਗਦੇ ਨੇ ਜੀ, ਇਹਨੂੰ ਦੋ ਮਹੀਨੇ ਲੱਗਦੇ। ਇਹ ਹੈਗੇ ਜੀ ਫਿਸਟੂਲਾ ਦੀ ਦਵਾਈ। ਜਿਸ ਤਰ੍ਹਾਂ ਕਿ ਮੈਂ ਦੱਸਿਆ ਵੀ ਪੰਜਾਹ ਗ੍ਰਾਮ ਇਹ ਦਵਾਈ ਔਰ ਪੰਜਾਹ ਗ੍ਰਾਮ ਧਾਗੇ ਵਾਲੀ ਮਿਸ਼ਰੀ ਮਿਕਸ ਕਰਕੇ ਦਸ ਲੱਡੂ ਬਣਾਉਣੇ ਨੇ ਜੀ, ਦੁੱਧ ਨਾਲ ਲੈਣੇ ਨੇ। ਪਹਿਲੇ ਦਸ ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਔਰ ਫਿਸਟੂਲਾ ਨੂੰ ਤਿੰਨ ਮਹੀਨੇ ਜਾਂ ਦੋ ਮਹੀਨੇ ਲੱਗ ਜਾਂਦੇ ਨੇ ਠੀਕ ਕਰਨ ਨੂੰ, ਕਿਉਂਕਿ ਇਹ ਬਹੁਤ ਸੀਰੀਅਸ ਡਿਜ਼ੀਜ਼ ਆ, ਇਕੁਅਲ ਟੂ ਇਹਨੂੰ ਕੈਂਸਰ, ਕਰਕ ਰੋਗ ਕਿਹਾ ਗਿਆ ਵਾ। ਤਿੰਨ ਮਹੀਨੇ ਲੱਗਦੇ ਇਹਨਾਂ ਨੂੰ ਪੂਰੀ ਤਰ੍ਹਾਂ ਠੀਕ ਹੋਣ ਨੂੰ। ਆਈਬੀਐਸ ਦੀ ਦਵਾਈ, ਜਿਹਨੂੰ ਆਪਾਂ ਸੰਗਰੈਣੀ ਕਹਿੰਦੇ ਆ, ਸੰਗਰੈਣੀ ਦੇ ਵਿੱਚ ਅਸੀਂ ਕੁਝ ਹੋਰ ਭਸਮਾਂ ਦਾ ਮਿਸ਼ਰਣ ਵੀ ਦਿੰਨੇ ਆ ਬਣਾ ਕੇ, ਇਹ ਦਵਾਈ ਵੀ ਦਿੰਨੇ ਆ। ਔਰ ਇਹ ਦਵਾਈ ਦੀ ਇੱਕ ਪੁੜੀ ਸਿੰਗਲ ਡੋਜ਼, ਉਹਦਾ ਇੱਕ ਪੂਰਾ ਪ੍ਰੋਸੀਜਰ ਆ ਖਾਣ ਪੀਣ ਦਾ, ਉਹ ਮਰੀਜ਼ ਦੇ ਆਉਣ ਤੇ ਅਸੀਂ ਉਹਨੂੰ ਦੱਸਾਂਗੇ ਕਿੱਦਾਂ ਖਾਣੀ ਹੈ। ਉਸ ਦਿਨ ਪੂਰਾ ਡਾਈਟ ਚਾਰਟ ਦਿੱਤਾ ਜਾਂਦਾ ਸਿੰਗਲ ਡੇ ਦਾ, ਉਹ ਸਾਰਾ ਡਾਈਟ ਚਾਰਟ ਫੋਲੋ ਕਰਕੇ ਸ਼ਾਮ ਨੂੰ ਇਹ ਦਵਾਈ ਲੈਣੀ ਹੈ ਜੀ ਪਾਣੀ ਦੇ ਨਾਲ ਔਰ ਪਹਿਲੀ ਡੋਜ਼ ਦੇ ਨਾਲ ਹੀ ਪੰਜਾਹ ਪਰਸੈਂਟ ਸੰਗਰੈਣੀ ਠੀਕ ਹੋ ਜਾਂਦੀ ਹੈ ਔਰ ਮਹੀਨੇ ਦੀ ਦਵਾਈ ਹੋਰ ਨਾਲ ਦਿੱਤੀ ਜਾਂਦੀ ਹੈ, ਸੰਗਰੈਣੀ ਪੂਰੀ ਤਰ੍ਹਾਂ ਠੀਕ ਹੋ ਜਾਂਦੀ।
ਇਸ ਕਰਕੇ ਸਕਰੀਨ ਤੇ ਤੁਹਾਡੇ ਨੰਬਰ ਦਿੱਤਾ ਗਿਆ ਵਾ, ਉਸ ਉੱਤੋਂ ਤੁਸੀਂ ਕਾਲ ਕਰ ਸਕਦੇ ਹੋ, ਡਾਕਟਰ ਨਾਲ ਗੱਲ ਕਰ ਸਕਦੇ ਹੋ ਤੇ ਤੁਸੀਂ ਇੱਥੇ ਪਹੁੰਚੋ, ਪੂਰਨ ਜੀਵਨ ਆਯੁਰਵੇਦ ਇੱਥੇ ਪਹੁੰਚੋ, ਆਪਣੀ ਹਰ ਬਿਮਾਰੀ ਦਾ ਇਲਾਜ ਲੈ ਕੇ ਆਓ, ਆਪਣੀ ਹਰ ਬਿਮਾਰੀ ਇੱਥੇ ਲੈ ਕੇ ਆਓ ਤੇ ਇਲਾਜ ਜਿਹੜਾ ਕਿ ਲੈ ਕੇ ਜਾਓ।